ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਬਹੁ ਰੰਗ ਮਾਇਆ ਬਹੁ ਬਿਧਿ ਪੇਖੀ, ਕਲਮ ਕਾਗਦ ਸਿਆਣਪ ਲੇਖੀ। ਮਹਿਰ ਮਲੂਕ ਹੋਏ ਦੇਖਿਆ ਖਾਣ, ਤਾ ਤੇ ਨਾਹੀ ਮਨ ਤ੍ਰਿਪਤਾਨ। ਸੋ ਸੁਖ ਮੋ ਕੋ ਸੰਤ ਬਿਤਾਵੋ, ਤ੍ਰਿਸ਼ਨਾ ਬੂਝੈ ਮਨ ਤ੍ਰਿਪਤਾਵੋ। ਰਹਾਉ। ਅਸ ਪਵਨ ਹਸਤ ਅਸਵਾਰੀ, ਚੋਆ ਚੰਦਨ ਸੇਜ ਸੁੰਦਰ ਨਾਰੀ। ਨਟ ਨਾਟਿਕ ਅਖਾਰੇ ਗਾਇਆ, ਤਾ ਮੈਂ ਮਨ ਮੈਂ ਸੰਤੋਖ ਨ ਪਾਇਆ। ਤਖਤ ਸਭਾ ਮੰਡਨ ਦੋਲੀਚੇ, ਸਗਲ ਮੇਵੇ ਸੁੰਦਰ ਬਾਗੀਚੇ। ਅਖੇੜ ਬਿਰਤ ਰਾਜਨ ਕੀ ਲੀਲਾ, ਮਨ ਨਾ ਸੁਹੇਲਾ ਪਰਪੰਚ ਹੀਲਾ। ਕਰ ਕਿਰਪਾ ਸੰਤਨ ਸੱਚ ਕਿਹਾ, ਸਰਬ ਸੂਖ ਇਹ ਆਨੰਦ ਲੇਹਾ। ਸਾਧ ਸੰਗ ਹਰ ਕੀਰਤਨ ਗਾਈਐ, ਕਹੋ ਨਾਨਕ ਵਡ ਭਾਗੀ ਪਾਈਐ। ਜਾ ਕੇ ਹਰ ਧਨ ਸੋਈ ਸੋਹਿਲਾ, ਕਰ ਕਿਰਪਾ ਤੇ ਸਾਧ ਸੰਗ ਮੇਲਾ। ਜਾ ਕੈ ਹਰ ਧਨ ਸੋਈ ਸੋਹਿਲਾ, ਕਰ ਕਿਰਪਾ ਤੇ ਸਾਧ ਸੰਗ ਮੇਲਾ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਉਨਾਸੀ ਦੇ ਉੱਪਰ ਅੰਕਿਤ ਹੈ। ਪਾਤਸ਼ਾਹ ਬਖਸ਼ਿਸ਼ ਕਰ ਰਹੇ ਆ, ਸੋ ਸੁਖ ਮੋਕੋ ਸੰਤ ਬਤਾਵੋ, ਤ੍ਰਿਸ਼ਨਾ ਬੂਝੈ ਮਨ ਤ੍ਰਿਪਤਾਵੋ। ਹੇ ਪ੍ਰਭੂ ਦੇ ਪਿਆਰਿਓ, ਗੁਰਸਿੱਖੋ, ਮੈਨੂੰ ਆਤਮਿਕ ਸੁਖ ਪ੍ਰਾਪਤ ਕਰਨ ਦੀ ਵਿਧੀ ਦੱਸੋ। ਸੋ ਸੁਖ ਮੋਕੋ ਸੰਤ ਬਤਾਵੋ, ਤ੍ਰਿਸ਼ਨਾ ਬੁਝੇ, ਜਿਹੜੀ ਅੰਦਰ ਮੇਰੇ ਮਨ ਦੇ ਵਿੱਚ ਮਾਇਆ ਦੀ ਤ੍ਰਿਸ਼ਨਾ ਹੈ ਉਹ ਬੁਝ ਜਾਏ ਤੇ ਮਨ ਤ੍ਰਿਪਤ ਹੋ ਜਾਏ। ਸੋ ਸੁਖ ਮੋਕੋ ਸੰਤ ਬਤਾਵੋ, ਤ੍ਰਿਸ਼ਨਾ ਬੁਝੇ ਮਨ ਤ੍ਰਿਪਤਾਵੋ। ਰਹਾਉ। ਸਤਿਗੁਰੂ ਨੇ ਉਦਾਹਰਨਾਂ ਦਿੱਤੀਆਂ ਸਾਧ ਸੰਗਤ ਜੀ ਸ਼ਬਦ ਦੇ ਵਿੱਚ, ਜਿਨ੍ਹਾਂ ਦੇ ਕੋਲ ਬਹੁਤ ਕੁਝ ਸੀ ਪਰ ਅੰਦਰ ਤ੍ਰਿਪਤ ਨਹੀਂ ਹੋ ਸਕੇ। ਪਾਤਸ਼ਾਹ ਜੀ ਕਹਿੰਦੇ, ਬਹੁ ਰੰਗ ਮਾਇਆ ਬਹੁ ਬਿਧ ਪੇਖੀ। ਮਾਇਆ ਸਿਰਫ ਪੈਸਾ ਹੀ ਦੌਲਤ ਨਹੀਂ, ਬਹੁਤ ਮਾਇਆ ਦੇ ਰੰਗ ਹਨ। ਬਹੁ ਰੰਗ ਮਾਇਆ ਬਹੁ ਬਿਧ ਪੇਖੀ, ਬੜੇ ਤਰੀਕਿਆਂ ਦੇ ਨਾਲ ਇਹਨੂੰ ਦੇਖਿਆ। ਸਤਿਗੁਰੂ ਗੁਰੂ ਅਮਰਦਾਸ ਜੀ ਨੇ ਇੱਕ ਪੰਕਤੀ ਦੇ ਵਿੱਚ ਜਵਾਬ ਦਿੱਤੇ, ਮਾਇਆ ਹੈ ਕੀ? ਸਾਹਿਬ ਕਹਿੰਦੇ, ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਇਆ। ਮਾਇਆ ਉਹ ਹੈ ਜਿੱਦਣ ਰੱਬ ਭੁੱਲ ਜਾਂਦਾ, ਉਹ ਸਭ ਕੁਝ ਮਾਇਆ, ਕੋਈ ਵੀ ਚੀਜ਼ ਹੋਵੇ। ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਇਆ। ਪਾਤਸ਼ਾਹ ਜੀ ਕਹਿ ਰਹੇ, ਬਹੁ ਰੰਗ ਮਾਇਆ ਬਹੁ ਬਿਧ ਪੇਖੀ, ਕਲਮ ਕਾਗਦ ਸਿਆਣਪ ਲੇਖੀ। ਜਿਹੜੇ ਲੋਕ ਕਲਮ ਦੇ ਧਨੀ ਸਨ, ਆਪਣੀ ਸਿਆਣਪ ਦੇ ਨਾਲ ਕਾਗਜ਼ ਦੇ ਉੱਪਰ ਲੇਖ ਲਿਖਦੇ ਸਨ, ਉਹਨਾਂ ਦੇ ਲੇਖ ਦੁਨੀਆ ਪੜ੍ਹਦੀ ਸੀ ਜਾਂ ਪੜ੍ਹਦੇ, ਪਰ ਉਹਦੇ ਨਾਲ ਵੀ ਉਹ ਤ੍ਰਿਪਤ ਨਹੀਂ ਹੋ ਸਕੇ। ਪਾਤਸ਼ਾਹ ਕਹਿੰਦੇ, ਕਲਮ ਕਾਗਦ ਸਿਆਣਪ ਲੇਖੀ, ਮਹਿਰ ਮਲੂਕ ਹੋਏ ਦੇਖਿਆ ਖਾਣ।
ਅਲੱਗ-ਅਲੱਗ ਨਾਮ ਦਿੱਤੇ ਗਏ। ਮਹਿਰ ਮਲੂਕ ਹੋਏ ਦੇਖਿਆ ਖਾਨ। ਮਹਿਰ ਕਹਿੰਦੇ ਚੌਧਰੀ, ਮਲੂਕ ਕਹਿੰਦੇ ਬਾਦਸ਼ਾਹ। ਮਹਿਰ ਮਲੂਕ ਹੋਏ ਦੇਖਿਆ ਖਾਨ। ਖਾਨ ਵੀ ਇੱਕ ਪਦਵੀ ਹੁੰਦੀ ਸੀ, ਜਿਹੜੇ ਰਾਜੇ ਹੁੰਦੇ ਸੀ ਤੇ ਉਹਨਾਂ ਦੇ ਅੱਗੇ ਜਿਹੜੇ ਅਧਿਕਾਰੀ ਹੁੰਦੇ ਸਨ, ਉਹਨਾਂ ਦੀਆਂ ਪਦਵੀਆਂ ਸੀ। ਮਹਿਰ ਮਲੂਕ ਹੋਏ ਦੇਖਿਆ ਖਾਨ, ਤਾਂ ਤੇ ਨਾਹੀ ਮਨ ਤ੍ਰਿਪਤਾ। ਪਾਤਸ਼ਾਹ ਕਹਿੰਦੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਹਨਾਂ ਦਾ ਮਨ ਤ੍ਰਿਪਤ ਨਹੀਂ ਸੀ, ਮਨ ਨਹੀਂ ਰੱਜਿਆ ਸੀ। ਇੱਕ ਸ਼ਬਦ ਹੋਰ ਗੁਰੂ ਸਾਹਿਬ ਜੀ ਦਾ ਆਉਂਦਾ ਹੈ, ਪਾਤਸ਼ਾਹ ਕਹਿੰਦੇ ਵੱਡੇ ਵੱਡੇ ਰਾਜਨ ਅਰ ਭੂਮਣ ਤਾਂ ਕੀ ਤ੍ਰਿਸ਼ਨਾ ਬੁੱਝੀ। ਵੱਡੇ ਵੱਡੇ ਰਾਜੇ, ਵੱਡੇ ਵੱਡੇ ਜ਼ਿਮੀਂਦਾਰ, ਵੱਡੇ ਵੱਡੇ ਰਾਜਨ ਅਰ ਭੂਮਣ ਤਾਂ ਕੀ ਤ੍ਰਿਸ਼ਨਾ ਬੁੱਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨ ਸੂਝੀ। ਕਹਿੰਦੇ ਭਾਈ ਉਹ ਮਾਇਆ ਦੇ ਵਿੱਚ ਲਪਟ ਰਹੇ, ਚਿੰਬੜੇ ਰਹੇ, ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨ ਸੂਝੀ। ਵਿਖਿਆ ਮੈਂ ਕਿਨ ਹੀ ਤ੍ਰਿਪਤ ਨਾ ਪਾਈ, ਜਿਉ ਪਾਵਕ ਇੰਦਨ ਨਹੀਂ ਧਰਾਪੇ, ਬਿਨ ਹਰ ਕਹਾਂ ਅਘਾਈ। ਗੁਰੂ ਮਹਾਰਾਜ ਕਹਿੰਦੇ ਜਿੱਦਾਂ ਨਾ ਲੱਕੜ ਅੱਗ ਨਹੀਂ ਰੱਜਦੀ, ਜਿੰਨੀਆਂ ਮਰਜ਼ੀ ਲੱਕੜਾਂ ਪਾ ਦਿਓ, ਜੰਗਲਾਂ ਦੇ ਜੰਗਲ ਸੜ ਜਾਂਦੇ ਆ। ਕਹਿੰਦੇ ਇਸੇ ਤਰ੍ਹਾਂ ਅੰਦਰ ਤ੍ਰਿਸ਼ਨਾ ਜਿਹੜੀ ਹੈ ਉਹ ਰੱਜਦੀ ਨਹੀਂ। ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ, ਦੌੜਿਆ ਕਰਦਾ ਫਿਰ ਸਹਿਸ ਘਟੇ ਲੱਖ ਕੋ ਉੱਠ ਧਾਵੈ। ਸਤਿਗੁਰੂ ਕਹਿੰਦੇ ਭਾਈ ਵੱਡੇ ਵੱਡੇ ਇੱਥੇ ਰਾਜੇ ਹੋਏ, ਵੱਡੇ ਵੱਡੇ ਜ਼ਿਮੀਂਦਾਰ ਹੋਏ, ਵਿਖਿਆ ਮੈਂ ਕਿਨ ਹੀ ਤ੍ਰਿਪਤ ਨਾ ਪਾਈ, ਜਿਉ ਪਾਵਕ ਇੰਦਰ ਨਹੀਂ ਧਰਾਪੇ, ਬਿਨ ਹਰ ਕਹਾਂ ਗਾਈ। ਅੱਗੇ ਕਹਿੰਦੇ ਦਿਨ ਦਿਨ ਕਰਤ ਭੋਜਨ ਬਹੁ ਵਿੰਜਨ, ਤਾਂ ਕੀ ਮਿਟੇ ਨਾ ਭੁੱਖਾ। ਜਿਹੜੇ ਲੋਕ ਸਵਾਦਲੇ ਭੋਜਨ ਛਕਦੇ ਆ ਨਾ, ਉਹਨਾਂ ਦੀ ਜੀਭ ਦੀ ਜਿਹੜਾ ਲਾਲਸਾ ਨਾ ਉਹ ਖਤਮ ਹੀ ਨਹੀਂ ਹੁੰਦੀ। ਮਨ ਮੰਗਦਾ ਨਾ, ਉਹ ਅਲੱਗ-ਅਲੱਗ ਤਰੀਕਿਆਂ ਦਾ ਮਨ। ਦਿਨ ਦਿਨ ਕਰਤ ਭੋਜਨ ਬਹੁ ਵਿੰਜਨ, ਤਾਂ ਕੀ ਮਿਟੇ ਨਾ ਭੁੱਖਾ। ਉਦਮ ਕਰੇ ਸੁਆਨ ਕੀ ਨਿਆਈ, ਚਾਰੇ ਕੁੰਟਾਂ ਕੋ। ਸੁਆਨ ਕਹਿੰਦੇ ਕੁੱਤੇ ਨੂੰ, ਕਹਿੰਦੇ ਕੁੱਤੇ ਵਾਂਗ ਉਹ ਘੁੰਮਦਾ ਫਿਰਦਾ। ਉਦਮ ਕਰੇ ਸੁਆਨ ਕੀ ਨਿਆਈ, ਚਾਰੇ ਕੁੰਟਾਂ ਕੋ। ਕਾਮ ਬੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੁੱਕੈ। ਜਿਹੜਾ ਕਾਮੀ ਪੁਰਸ਼ ਹੁੰਦਾ, ਭਾਵੇਂ ਉਹਦੇ ਜਿੰਨੀਆਂ ਮਰਜ਼ੀ ਇਸਤਰੀਆਂ ਹੋਣ, ਫੇਰ ਵੀ ਉਹ ਝਾਕ ਰੱਖਦਾ। ਕਾਮ ਬੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੇ ਨਾ ਚੁੱਕੇ। ਦਿਨ ਪਰਤ ਪਰਤ ਕਰੇ ਪਛਤਾਵੇ, ਸੋਗ ਲੋਭ ਮੈਂ ਸੋਕੇ। ਪਾਤਸ਼ਾਹ ਜੀ ਇੱਥੇ ਕਹਿੰਦੇ ਭਾਈ ਇਹਦੇ ਨਾਲ ਪ੍ਰਾਪਤੀ ਨਹੀਂ, ਤ੍ਰਿਸ਼ਨਾ ਨਹੀਂ ਬੁਝੀ। ਬਹੁ ਰੰਗ ਮਾਇਆ ਬਹੁ ਬਿਧ ਪੇਖੀ, ਕਲਮ ਕਾਗਦ ਸਿਆਣਪ ਲੇਖੀ।
ਬਹੁਤ ਤਰੀਕਿਆਂ ਦੀ ਮਾਇਆ ਹੈ, ਸਿਰਫ ਦੌਲਤ ਜਾਂ ਪੈਸਾ ਹੀ ਮਾਇਆ ਨਹੀਂ, ਬਹੁਤ ਤਰੀਕਿਆਂ ਨਾਲ ਪ੍ਰਾਪਤ। ਜਿੱਦਣ ਵਾਹਿਗੁਰੂ ਭੁੱਲ ਜਾਂਦਾ ਹੈ, ਜਿੱਦਣ ਗੁਰੂ ਗ੍ਰੰਥ ਸਾਹਿਬ ਭੁੱਲ ਜਾਂਦਾ, ਮਾਇਆ ਹੀ ਹੈ, ਕੁਛ ਵੀ ਹੋਵੇ। ਕਹਿੰਦੇ ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਏ। ਦੂਜਾ ਭਾਉ ਹੋਰ ਭਟਕਦਾ, ਹੋਰ ਪਾਸੇ ਭਟਕਦਾ ਫਿਰਦਾ, ਇੱਕ ਨੂੰ ਛੱਡ ਦਿੱਤਾ, ਪਰਮਾਤਮਾ ਨੂੰ ਛੱਡ ਕੇ ਹੋਰ ਹੋਰ ਜਗ੍ਹਾ ਭਟਕਦਾ ਫਿਰਦਾ। ਪਾਤਸ਼ਾਹ ਕਹਿੰਦੇ ਬਹੁ ਰੰਗ ਮਾਇਆ ਬਹੁ ਬਿਧ ਪੇਖੀ, ਕਲਮ ਕਾਗਦ ਸਿਆਣਪ ਲੇਖੀ। ਵੱਡੇ ਵੱਡੇ ਜਿਹੜੇ ਲੇਖਕ ਸਨ, ਲਿਖਾਰੀ ਸਨ, ਉਹਨਾਂ ਨੇ ਕਲਮ ਦੇ ਧਨੀ ਸਨ, ਉਹਨਾਂ ਨੇ ਬਹੁਤ ਕੁਝ ਲਿਖਿਆ ਆਪਣੀ ਸਿਆਣਪ ਦੇ ਨਾਲ। ਉਹਨਾਂ ਦੇ ਲੋਕ ਲੇਖ ਪੜ੍ਹਦੇ, ਰੱਜੇ ਤਾਂ ਉਹ ਵੀ ਨਹੀਂ। ਮਹਿਰ ਮਲੂਕ ਹੋਏ ਦੇਖਿਆ ਖਾਨ। ਮਹਿਰ ਕਹਿੰਦੇ ਸੀ ਚੌਧਰੀ, ਮਲੂਕ ਕਹਿੰਦੇ ਬਾਦਸ਼ਾਹ, ਵੱਡੇ ਵੱਡੇ ਖਾਨ। ਤਾਂ ਤੇ ਨਾਹੀ ਮਨ ਤ੍ਰਿਪਤਵਾਨ। ਕਹਿੰਦੇ ਮਨ ਫਿਰ ਵੀ ਨਹੀਂ ਰੱਜੇ। ਹੁਣ ਕਹਿੰਦੇ ਸਵਾਲ ਕੀਤਾ ਗੁਰੂ ਪਾਤਸ਼ਾਹ, ਕਹਿੰਦੇ ਸੋ ਸੁਖ ਮੋਕੋ ਸੰਤ ਬਤਾਵੋ। ਹੇ ਪ੍ਰਭੂ ਦੇ ਪਿਆਰਿਓ, ਹੇ ਗੁਰਸਿੱਖੋ, ਮੈਨੂੰ ਉਹ ਸੁੱਖ ਦੱਸੋ। ਕਿਹੜਾ ਸੁੱਖ ਚਾਹੀਦਾ? ਕਹਿੰਦੇ ਤ੍ਰਿਸ਼ਨਾ ਬੂਝੈ ਮਨ ਤ੍ਰਿਪਤਾਵੋ। ਮੇਰੀ ਅੰਦਰੋਂ ਤ੍ਰਿਸ਼ਨਾ ਬੁਝ ਜਾਏ ਤੇ ਮੇਰਾ ਮਨ ਤ੍ਰਿਪਤ ਹੋ ਜਾਏ। ਰਹਾਉ। ਉਦਾਹਰਨਾਂ ਦੇ ਰਹੇ ਗੁਰੂ ਮਹਾਰਾਜ, ਕਹਿੰਦੇ ਉਹਨਾਂ ਦੀ ਨਹੀਂ, ਕਹਿੰਦੇ ਜਿਹੜਾ ਕੋਲ ਬਹੁਤ ਕੁਛ ਸੀ। ਅਸ ਪਵਨ ਹਸਤ ਅਸਵਾਰੀ। ਅਸ ਕਹਿੰਦੇ ਘੋੜੇ ਨੂੰ, ਵੈਸੇ ਅਸ ਸੰਸਕ੍ਰਿਤ ਦਾ ਸ਼ਬਦ ਹੈ। ਅਸ ਪਵਨ ਕਹਿੰਦੇ ਇਦਾਂ ਦੇ ਘੋੜੇ, ਜਿੱਦਾਂ ਆਪਾਂ ਕਹਿੰਦੇ ਅੱਜ ਸਾਡੇ ਕੋਲ ਏਡੀ ਵੱਡੀ ਕਾਰ ਹੈ ਤੇ ਇਹਦੀ ਸਪੀਡ ਬਹੁਤ ਹੈ, ਉਹਨਾਂ ਕੋਲ ਉਸ ਸਮੇਂ ਘੋੜੇ ਹੁੰਦੇ ਸਨ। ਅਸ ਪਵਨ ਹਸਤ ਅਸਵਾਰੀ, ਹਸਤ ਕਹਿੰਦੇ ਹਾਥੀ ਦੀ ਅਸਵਾਰੀ ਕਰ। ਚੋਆ ਚੰਦਨ ਸੇਜ ਸੁੰਦਰ ਨਾਰੀ। ਬਹੁਤ ਕੁਝ ਬਾਹਰਲੀ ਬਨਾਵਟੀ ਚੀਜ਼ਾਂ ਦੇ ਨਾਲ ਮੋਹਿਤ ਹੋਇਆ ਹੋਇਆ ਸੀ। ਨਟ ਨਾਟਕ ਅਖਾਰੇ ਗਾਇਆ। ਨਟ ਇੱਕ ਲੋਕਾਂ ਦੀ ਇੱਕ ਬਰਾਦਰੀ ਸੀ ਜਿਹੜੇ ਨਾਟਕ ਕਰਦੇ ਸੀ। ਜਿੱਦਾਂ ਬਾਣੀ ਵਿੱਚ ਬਾਜੀਗਰ ਸ਼ਬਦ ਹੈ, ਬਾਜੀਗਰ ਵੀ ਇੱਕ ਬਰਾਦਰੀ ਹੈ। ਇਹਦੇ ਨਟ ਨਟ ਲੋਕ ਜਿਹੜੇ ਸੀ ਨਾਟਕ ਕਰਦੇ ਸੀ। ਨਟ ਨਾਟਕ ਅਖਾਰੇ ਗਾਇਆ, ਅਖਾੜਿਆਂ ਦੇ ਵਿੱਚ ਗਾਣੇ ਗਾਏ ਜਾਂਦੇ ਸੀ। ਤਾਂ ਮੈਂ ਮਨ ਸੰਤੋਖ ਨਾ ਪਾਇਆ। ਤਾਂ ਵੀ ਕਹਿੰਦੇ ਮਨ ਦੇ ਵਿੱਚ ਸੰਤੋਖ ਨਹੀਂ ਆਇਆ। ਇੱਥੇ ਮਨ ਦੇ ਨੰਨੇ ਨੂੰ ਸਿਆਰੀਏ, ਮਨ ਦੇ ਵਿੱਚ ਤਾਂ ਮੈਂ ਮਨ ਸੰਤੋਖ ਨਾ ਪਾਇਆ। ਕਿਉਂਕਿ ਗੁਰੂ ਸਾਹਿਬ ਕਹਿੰਦੇ ਬਿਨਾਂ ਸੰਤੋਖ ਨਹੀਂ ਕੋ ਰਾਜੇ, ਸੁਪਨ ਮਨੋਰਥ ਬਿਰਥੇ ਸਭ ਕਾਜੇ। ਇੱਕ ਮਹਾਂਪੁਰਸ਼ ਨਾ ਇੱਕ ਪਿੰਡ ਦੇ ਵਿੱਚ ਗਏ, ਤੇ ਉੱਥੇ ਇੱਕ ਬਹੁਤ ਵੱਡਾ ਅਮੀਰ ਆਦਮੀ ਸੀ ਤੇ ਕਹਿਣ ਲੱਗਾ ਕਿ ਮੇਰੇ ਕੋਲ ਬਹੁਤ ਕੁਝ ਹੈ, ਪਰ ਮਨ ਦੇ ਵਿੱਚ ਸ਼ਾਂਤੀ ਨਹੀਂ ਹੈ, ਮਨ ਵਿੱਚ ਸੰਤੋਖ ਨਹੀਂ ਹੈ। ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਇਹਦਾ ਜਵਾਬ ਦਿਆਂਗੇ ਆਪਾਂ, ਸਵੇਰ ਹੋਏਗੀ ਨਾ ਫਿਰ ਚੱਲਦੇ ਹਾਂ, ਫਿਰ ਜਵਾਬ ਦਿਆਂਗੇ। ਉਸ ਮਹਾਂਪੁਰਸ਼ ਨੇ ਕੀ ਕੀਤਾ, ਕਹਿੰਦਾ ਮੈਂ ਜਵਾਬ ਜ਼ਰੂਰ ਦਿਆਂਗਾ, ਪਰ ਤੂੰ ਬੋਲਣਾ ਨਹੀਂ, ਮੈਂ ਜੋ ਕਰਾਂਗਾ ਤੂੰ ਬੋਲਣਾ ਨਹੀਂ ਹੈ। ਕਹਿੰਦਾ ਜੀ ਬਿਲਕੁਲ ਨਹੀਂ ਬੋਲਣਾ। ਉਹਨਾਂ ਨੇ ਵੀ ਇੱਕ ਬਾਲਟੀ ਲਈ ਤੇ ਬਾਲਟੀ ਦਾ ਥੱਲਾ ਕੋਈ ਨਹੀਂ ਸੀ, ਤੇ ਉਹ ਥੱਲਾ ਕੋਈ ਨਹੀਂ ਤੇ ਰੱਸੀ ਬੰਨ੍ਹ ਕੇ ਖੂਹ ਦੇ ਵਿੱਚ ਲਟਕਾ ਦਿੱਤੀ। ਉਹਨੂੰ ਪਾਣੀ 'ਚ ਮਾਰਦੇ ਆ, ਬਾਹਰ ਕੱਢਦੇ ਆ, ਖਾਲੀ, ਪਾਣੀ 'ਚ ਮਾਰਦੇ ਆ, ਥੱਲੇ ਖਾਲੀ। ਉਹ ਕਹਿਣ ਲੱਗਾ ਜੀ ਮੈਨੂੰ ਤਾਂ ਹੁਣ ਨਵਾਂ ਸਵਾਲ ਪੈਦਾ ਹੋ ਗਿਆ, ਮੇਰੇ ਕੋਲ ਚੁੱਪ ਨਹੀਂ ਰਿਹਾ ਹੁੰਦਾ, ਇਹ ਤੁਸੀਂ ਇਹ ਬਾਲਟੀ ਜ਼ਿੰਦਗੀ ਭਰ ਨਹੀਂ ਭਰ ਸਕਦੇ, ਕਿਉਂ ਨਹੀਂ ਭਰਨੀ? ਉਹ ਕਹਿੰਦਾ ਜੀ ਇਹਦਾ ਥੱਲੇ ਹੀ ਕੋਈ ਨਹੀਂ। ਉਹ ਕਹਿੰਦੇ ਤੇਰੇ ਸਵਾਲ ਦਾ ਜਵਾਬ ਆ ਕਿ ਮੇਰੇ ਕੋਲ ਬਹੁਤ ਕੁਝ ਹੈ, ਬਹੁਤ ਕੁਝ ਹੈ, ਪਰ ਸੰਤੋਖ ਦਾ ਥੱਲਾ ਹੀ ਕੋਈ ਨਹੀਂ ਤੇਰੇ ਤੇ ਸੰਤੋਖ ਨਹੀਂ ਆਉਂਦਾ, ਬਿਨਾਂ ਸੰਤੋਖ ਨਹੀਂ ਕੋ ਰਾਜੈ। ਉਹ ਵਿਖਿਆ ਮੈਂ ਕਿਨ ਹੀ ਤ੍ਰਿਪਤ ਨਾ ਪਾਈ। ਗੁਰੂ ਕਹਿੰਦੇ ਮਾਇਆ ਤੋਂ ਰੱਜਦੇ ਨਹੀਂ ਰੱਜਿਆ। ਵਿਖਿਆ ਮੈਂ ਕਿਨ ਹੀ ਤ੍ਰਿਪਤ ਨਾ ਪਾਈ। ਗੁਰੂ ਮਹਾਰਾਜ ਕਹਿੰਦੇ ਜਿਉ ਪਾਵਕ ਇੰਦਰ ਨਹੀਂ ਧਰਾਪੈ, ਅੱਗ ਰੱਜਦੀ ਨਹੀਂ, ਜੰਗਲਾਂ ਦੇ ਜੰਗਲ ਸੜ ਜਾਂਦੇ ਲੱਕੜਾਂ ਦੇ। ਬਿਨ ਹਰ ਕਹਾਂ ਗਾਈ, ਤੇ ਰੱਬ ਤੋਂ ਬਿਨਾਂ ਕਿੱਦਾਂ ਰੱਜ ਸਕਦੇ? ਇਸ ਕਰਕੇ ਸਤਿਗੁਰ ਕਹਿੰਦੇ ਭਾਈ ਉਹ ਪਰਮੇਸ਼ਰ ਕਾਲ ਪੁਰਖ ਨੂੰ ਛੱਡ ਕੇ ਤਾਂ ਮਨ ਸੰਤੋਖ ਨਾ ਪਾਇਆ। ਤਖਤ ਸਭਾ ਮੰਡਲ ਦੋਲੀਚੇ, ਵੱਡੇ ਵੱਡੇ ਤਖਤੇ ਤੌਸ਼, ਵੱਡੀਆਂ ਵੱਡੀਆਂ ਸਭਾ ਲੱਗਦੀਆਂ ਸੀ, ਵੱਡੇ ਵੱਡੇ ਮੰਡਪ ਲੱਗਦੇ ਸੀ। ਦੋਲੀਚੇ ਮਤਲਬ ਆਪਾਂ ਜਿਹਨੂੰ ਦੁਲੀਚਾ ਕਹਿ ਦਿੰਦੇ ਹਾਂ। ਤਖਤ ਸਭਾ ਮੰਡਨ ਦੋਲੀਚੇ, ਸਗਲ ਮੇਵੇ ਸੁੰਦਰ ਬਾਗੀਚੇ। ਜਿਹੜੇ ਬਾਦਸ਼ਾਹ ਸਨ ਸਾਰੇ ਮੇਵਿਆਂ ਦੇ ਸੁੰਦਰ ਬਗੀਚੇ ਲੱਗੇ ਹੁੰਦੇ ਸੀ ਉਹਨਾਂ ਦੇ। ਸਗਲ ਮੇਵੇ ਸੁੰਦਰ ਬਾਗੀਚੇ। ਹੁਣ ਬਾਦਸ਼ਾਹ ਜੀ ਜਦੋਂ ਆਪਾਂ ਬਾਣੀ ਪੜ੍ਹਦੇ, ਬਹੁਤ ਭਾਗਾਂ ਵਾਲੇ ਆਪ ਜੀ ਜੋ ਸਹਿਜ ਪਾਠ ਵੀ ਕਰਦੇ ਹੋ, ਸਤਿਗੁਰੂ ਨੇ ਉਹਨਾਂ ਦੀ ਗੱਲ ਕੀਤੀ, ਆਪਾਂ ਪਤਾ ਨਹੀਂ ਕਾਹਦਾ ਮਾਣ ਕਰਦੇ ਹਾਂ। ਗੁਰੂ ਮਹਾਰਾਜ ਕਹਿੰਦੇ ਭਾਈ ਇੱਕ ਲੱਖ ਪੂਤ ਸਵਾ ਲੱਖ ਨਾਤੀ ਤਹਿ ਰਾਵਣ ਘਰ ਦੀਹਾਂ ਨਾ ਪਾਤੀ। ਤੇ ਉਹ ਲੋਕ ਸਨ ਜਿਹੜੇ ਗਹਿਰੀ ਕਰਕੇ ਨੀਮ ਖੁਦਾਈ ਉੱਪਰ ਮੰਡਪ ਛਾਈ, ਮਾਰਕੰਡੇ ਤੇ ਕੋ ਅਧਿਕਾਈ ਜਿਨ ਤ੍ਰਿਣ ਧਰ ਮੋੜ ਬਣਾਏ। ਵੱਡੇ ਵੱਡੇ ਰਾਜੇ ਉਹਨਾਂ ਨੇ ਬੜੀਆਂ ਡੂੰਘੀਆਂ ਨੀਹਾਂ ਖੋਦ ਕੇ ਵੱਡੇ ਵੱਡੇ ਮਹਿਲ ਤਿਆਰ ਕੀਤੇ, ਗਹਿਰੀ ਕਰਕੇ ਨੀਮ ਖੁਦਾਈ ਉੱਪਰ ਮੰਡਪ ਛਾਏ, ਮਾਰਕੰਡੇ ਤੇ ਕੋ ਅਧਿਕਾਈ ਜਿਨ ਤ੍ਰਿਣ ਧਰ ਮੋੜ ਬਣਾਏ। ਮਾਰਕੰਡੇ ਇੱਕ ਰਿਸ਼ੀ ਸੀ, ਆ ਪੰਜਾਬ ਜਾਓ ਨਾ ਤਾਂ ਹਰਿਆਣੇ ਦੇ ਵਿੱਚ ਪੈਂਦਾ ਸ਼ਾਹਬਾਦ ਮਾਰਕੰਡਾ, ਉੱਥੇ ਦਾ ਰਿਸ਼ੀ ਸੀ ਮਾਰਕੰਡਾ। ਮਾਰਕੰਡੇ ਦੀ ਉਮਰ ਬਹੁਤ ਲੰਮੇਰੀ ਸੀ, ਸਾਰੀ ਜ਼ਿੰਦਗੀ ਉਹਨੇ ਘਾਹ ਫੂਸ ਦੀ ਝੁੱਗੀ ਦੇ ਵਿੱਚ ਬਤੀਤ ਕਰ ਦਿੱਤੀ। ਮਾਰਕੰਡੇ ਤੇ ਕੋ ਅਧਿਕਾਈ ਜਿਨ ਤਿਨ ਧਨ ਮੂਣ ਬੁਲਾਏ। ਕਹਿੰਦੇ ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੋ ਬਿਨ ਸਜਾਏ ਝੂਠੀ ਦੇਹ। ਕਾਹਦੇ ਵਾਸਤੇ ਕਹਿੰਦੇ ਹੰਕਾਰ ਕਰਦਾ ਇਸ ਸਰੀਰ ਦਾ, ਇਸ ਪੈਸੇ ਦਾ ਕੋਈ ਹੰਕਾਰ। ਮੈਂ ਅੱਜ ਵੀਡੀਓ ਦੇਖ ਰਿਹਾ ਸ਼ਾਮ ਨੂੰ, ਇੱਕ ਬੰਦੇ ਦਾ ਦੱਸ ਰਹੇ ਸੀ, ਚੰਡੀਗੜ੍ਹ ਦੀ ਸੀ, ਉਹ ਬੰਦਾ ਲਵਾਰਸ ਮਰਿਆ, ਲਵਾਰਸ, ਔਲਾਦ ਸਾਰੀ ਕੈਨੇਡਾ ਬੈਠੀ ਹੈ, ਪਝੱਤਰ ਕਰੋੜ ਦਾ ਮਾਲਕ ਸੀ, ਪਝੱਤਰ ਕਰੋੜ ਮਰਿਆ ਕਿੰਨਾ ਲਵਾਰਸ। ਤੇ ਕਹਿਣ ਦਾ ਭਾਵ ਹੈ ਕਿ ਜ਼ਿੰਦਗੀ ਦੇ ਵਿੱਚ ਬਹੁਤ ਕੁਝ, ਪਰ ਜੇ ਰੱਬ ਦੇ ਨਾਲ ਨਹੀਂ ਜੁੜੇ ਨਾ, ਇਹ ਸਭ ਕੁਝ ਜ਼ਹਿਰ ਬਣ ਜਾਂਦਾ, ਉਹ ਸਭ ਕੁਝ ਜ਼ਹਿਰ ਹੈ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਸਗਲ ਮੇਵੇ ਸੁੰਦਰ ਬਗੀਚੇ, ਅਖੇੜ ਬਿਰਤ ਰਾਜਨ ਕੀ ਲੀਲਾ, ਮਨ ਨਾ ਸੁਹੇਲਾ ਪਰ ਪੰਚ ਹੀਲਾ। ਪਰਪੰਚ ਹੀਲਾ, ਹੀਲਾ ਕਹਿੰਦੇ ਯਤਨ ਕਰਨਾ, ਬੜੇ ਧੋਖੇ ਕਰਦਾ, ਫਰੇਬ ਕਰਦਾ ਕਿ ਮਨ ਸੁਖੀ ਹੋ ਜਾਏ, ਪਰ ਕਹਿੰਦੇ ਮਨ ਨਾ ਸੁਹੇਲਾ, ਸੁਹੇਲੇ ਦਾ ਅਰਥ ਹੁੰਦਾ ਸੁਖੀ, ਮਨ ਨਾ ਸੁਹੇਲਾ ਪਰ ਪੰਚ ਹੀਲਾ, ਬੜੇ ਹੀਲੇ ਕਰਦਾ, ਆ ਵੀ ਕਰਦਾ, ਆ ਵੀ ਕਰਦਾ, ਆ ਵੀ ਕਰ ਦਾਂਗੇ, ਕਹਿੰਦੇ ਨਹੀਂ ਹੁੰਦਾ ਮਨ ਸੁਖੀ। ਮਨ ਨਾ ਸੁਹੇਲਾ ਪਰ ਪੰਚ ਹੀਲਾ। ਆਖਰ ਵਿੱਚ ਸਤਿਗੁਰ ਕਹਿੰਦੇ ਕਰ ਕਿਰਪਾ ਸੰਤਨ ਸੱਚ ਕਿਹਾ। ਕਹਿੰਦੇ ਪ੍ਰਭੂ ਦੇ ਪਿਆਰੇ ਨੇ ਸੱਚ ਕਿਹਾ ਹੈ, ਸਰਬ ਸੁਖੇ ਆਨੰਦ ਲਿਹਾ। ਕਿਹੜਾ ਸੁੱਖ? ਕਹਿੰਦੇ ਸਾਰੇ ਸੁੱਖ ਮਿਲਣਗੇ, ਆਨੰਦ ਮਿਲੇਗਾ। ਕਦੋਂ? ਸਾਧ ਸੰਗ ਹਰ ਕੀਰਤਨ ਗਾਈਐ। ਕਹਿੰਦੇ ਗੁਰੂ ਦਾ ਸੰਗ ਕਰੋ ਤੇ ਪ੍ਰਭੂ ਦੀ ਉਸਤਤ ਕਰੋ। ਕੀਰਤਨ ਦਾ ਅਰਥ ਹੁੰਦਾ ਪ੍ਰਭੂ ਦੀ ਉਸਤਤ ਕਰਨਾ, ਕਿਉਂਕਿ ਸਾਨੂੰ ਜੋ ਸਤਿਗੁਰ ਨੇ ਜੀਵਨ ਦਿੱਤਾ, ਮੈਂ ਤਾਂ ਹਮੇਸ਼ਾ ਬੇਨਤੀ ਕਰਦਾ ਸ਼ੁਕਰ ਕਰਿਆ ਕਰੋ ਕਿ ਸਾਡਾ ਜਨਮ ਸਿੱਖਾਂ ਦੇ ਘਰ ਹੋਇਆ ਔਰ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਕਿੰਨੇ ਅਭਾਗੇ ਲੋਕ ਹੈ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਭਟਕ ਰਹੇ। ਸੋਮਵਾਰ ਉੱਧਰ, ਮੰਗਲਵਾਰ ਉੱਧਰ, ਵੀਰਵਾਰ ਉੱਧਰ, ਸ਼ਨੀਵਾਰ ਉੱਧਰ, ਤੇ ਪੜ੍ਹਦੇ ਜ਼ਰੂਰ ਹੈ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਿੱਖੀ ਜਿਹੜੀ ਸਾਡੀ ਵਿਚਾਰ ਦੇ ਵਿੱਚ ਨਹੀਂ ਆਈ, ਸਾਡੀ ਸੋਚ ਵਿੱਚ ਨਹੀਂ ਆਈ। ਹਾਂ, ਪਹਿਰਾਵੇ ਦੇ ਵਿੱਚ ਹੋ ਸਕਦੇ ਮੈਂ ਸਿੱਖ ਹਾਂ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਜਿੰਨੇ ਤੱਕ ਸੰਗ ਗੁਰੂ ਦਾ ਨਹੀਂ ਕਰੇਗਾ, ਸੰਗ ਸਤ ਸੰਗ ਨਹੀਂ ਕਰੇਗਾ, ਸਾਧ ਸੰਗ ਹਰ ਕੀਰਤਨ ਗਾਈਏ, ਕਹੋ ਨਾਨਕ ਵੱਡ ਭਾਗੀ ਪਾਈਏ। ਪਰ ਵੱਡੇ ਭਾਗਾਂ ਵਾਲਿਆਂ ਨੂੰ ਸੰਗਤ ਮਿਲਦੀ ਹੈ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ।
ਬਹੁਤ ਭਾਲ ਕਰਦਾ ਵੀ ਇੱਥੋਂ ਸੁੱਖ ਮਿਲ ਜਾਏਗਾ, ਉੱਥੋਂ ਸੁੱਖ ਮਿਲ ਜਾਏਗਾ। ਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਜੋ ਸੁਖ ਕੋ ਚਾਹੇ ਸਦਾ ਸਰਣ ਰਾਮ ਕੀ ਲੈ। ਰਾਮ ਕੌਣ? ਵਾਹਿਗੁਰੂ ਪਰਮੇਸ਼ਰ। ਉਹਦੀ ਸ਼ਰਨ ਵਿੱਚ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਆ, ਸਤ ਸੰਗਤ ਕਰ, ਤੇ ਜੇ ਤੈਨੂੰ ਸਤਿਗੁਰ ਨੇ ਜੀਵਨ ਦਿੱਤਾ ਇਹਨੂੰ ਸਫਲਾ ਕਰਨਾ। ਭਟਕਣ ਦੇ ਨਾਲ ਕੁਛ ਵੀ ਨਹੀਂ ਮਿਲੇਗਾ। ਜਿਹੜੇ ਆਪਣੇ ਗੁਰੂ ਨੂੰ ਛੱਡ ਦਿੰਦੇ ਨਾ, ਸਤਿਗੁਰ ਕਹਿੰਦੇ ਖਸਮ ਛੋੜ ਦੂਜੇ ਲੱਗੇ ਡੋਬੇ ਸੇ ਵਣਜਾਰਿਆ। ਉਹ ਡੁੱਬ ਜਾਂਦੇ ਆ ਜਿਹੜੇ ਦੋ ਬੇੜੀਆਂ ਵਿੱਚ ਪੈਰ ਰੱਖਦੇ ਆ। ਜਿਹੜਾ ਇੱਕ ਪਾਸੇ ਚੱਲਦਾ ਹੈ ਨਾ, ਸਾਰੇ ਸਾਰੇ ਮੁਬਾਰਕ ਹੈ, ਸਾਰੇ ਧਰਮ ਚੰਗੇ ਆ, ਪਰ ਜੋ ਸਿੱਖ ਦਾ ਧਰਮ ਹੈ ਉਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡਾ ਗੁਰੂ ਹੈ। ਤੇ ਸਾਡਾ ਸਿਰ ਜਿਹੜਾ ਹੈ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹੀ ਝੁਕਣਾ ਚਾਹੀਦਾ। ਤੇ ਇਹ ਸਾਨੂੰ ਸਤਿਗੁਰ ਨੇ ਬਖਸ਼ਿਸ਼ ਕੀਤੀ, ਅਸੀਂ ਗੁਰੂ ਕੀ ਸੰਗਤ ਕਰੀਏ। ਫਿਰ ਬੇਨਤੀ ਕਰਦਾ, ਬਾਰ ਬਾਰ ਸਤਿਗੁਰੂ ਦਾ ਸ਼ੁਕਰ ਕਰਨਾ ਚਾਹੀਦਾ। ਸਾਡਾ ਜਨਮ ਸਿੱਖਾਂ ਦੇ ਘਰ ਹੋਇਆ, ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਤੇ ਜੇ ਅਸੀਂ ਫਿਰ ਵੀ ਅਭਾਗੇ ਰਹਿ ਗਏ, ਅਸੀਂ ਭਟਕਦੇ ਰਹਿ ਗਏ, ਤੇ ਕੁਝ ਪ੍ਰਾਪਤ ਨਹੀਂ ਹੋਏਗਾ। ਕਹਿੰਦੇ ਸਾਧ ਸੰਗ ਹਰ ਕੀਰਤਨ ਗਾਈਐ, ਕਹੋ ਨਾਨਕ ਵਡ ਭਾਗੀ ਪਾਈਏ, ਜਾਂ ਕੇ ਹਰ ਧਨ ਸੋਈ ਸੁਹੇਲਾ। ਜਿਹਦੇ ਕੋਲ ਹਰੀ ਦਾ ਧਨ ਹੈ ਕੋਈ ਸੁਹੇਲਾ। ਸਤਿਗੁਰੂ ਨੇ ਕੁਛ ਨਹੀਂ ਆਖਿਆ, ਕਹਿੰਦੇ ਆਪਣਾ ਜੀਵਨ ਤੁਸੀਂ ਸਫਲ ਕਰ। ਇਹਨੂੰ ਸਫਲ ਕਿੱਦਾਂ ਕਰਨਾ? ਗੁਰਬਾਣੀ। ਕਿਸੇ ਬੰਦੇ ਦੇ ਮਗਰ ਵੀ ਨਾ ਲੱਗੋ। ਜੋ ਗੁਰਬਾਣੀ ਕਹਿੰਦੀ, ਜੋ ਗੁਰ ਕਹੈ ਸੋਈ ਭਲ ਮਾਨੁ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਕਹਿੰਦਾ ਹੈ, ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਹੈ, ਇੱਕ ਦੇ ਬਣ ਜਾਓ। ਕਹਿੰਦੇ ਆਪਾਂ ਰੋਜ਼ ਪੜ੍ਹਦੇ ਹਾਂ, ਇੱਕ ਚੀਜ਼ ਨੂੰ ਸਤਿਗੁਰੂ ਨੇ ਦੋ ਵਾਰੀ ਆਖਿਆ। ਕਹਿੰਦੇ ਸਤਿਗੁਰੂ ਜੀ ਮੈਨੂੰ ਸਮਝ ਦੇ ਦਿਓ, ਗੁਰਾ ਇੱਕ ਦੇ ਬੁਝਾਈ। ਕਿਹੜੀ ਸਮਝ? ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਉ, ਮੈਨੂੰ ਭੁੱਲ ਨਾ ਜਾਵੇ। ਪਾਤਸ਼ਾਹ ਕਹਿੰਦੇ ਜਾਂ ਕੇ ਹਰ ਧਨ ਸੋਈ ਸੁਹੇਲਾ। ਸੁਹੇਲਾ ਮਤਲਬ ਸੁਖੀ, ਜਿਹਦੇ ਕੋਲ ਹਰੀ ਦਾ ਧਨ ਹੈ ਨਾ, ਉਹ ਬੜਾ ਸੁਖੀ ਹੈ। ਕਰ ਕਿਰਪਾ ਸਾਧ ਸੰਗ ਮੇਲਾ। ਕਿੱਦਾਂ ਮਿਲਦਾ? ਕਹਿੰਦੇ ਗੁਰੂ ਕਾ ਸੰਗ ਕਰਕੇ, ਸਾਧ ਸੰਗਤ ਕਰਕੇ ਪਰਮਾਤਮਾ ਦੀ ਰਹਿਮਤ ਹੁੰਦੀ ਹੈ। ਜਾਂ ਕੇ ਹਰ ਧਨ ਸੋਈ ਸੁਹੇਲਾ, ਕਰ ਪ੍ਰਭ ਕਿਰਪਾ ਤੇ ਸਾਧ ਸੰਗ ਮੇਲਾ। ਰਹਾਉ ਦੂਜਾ। ਅੱਗੇ ਵੀ ਆਪਾਂ ਕਈ ਵੇਲੇ ਵਿਚਾਰ ਕੀਤੀ, ਜਦੋਂ ਇਹ ਸ਼ਬਦ ਆਉਂਦਾ ਰਹਾਉ ਦੂਜਾ, ਇਹਦਾ ਭਾਵ ਹੁੰਦਾ ਕਿ ਪਹਿਲੇ ਰਹਾਉ ਦੇ ਵਿੱਚ ਸਤਿਗੁਰੂ ਸਵਾਲ ਕਰਦੇ ਆ, ਦੂਸਰੇ ਵਿੱਚ ਜਵਾਬ ਦਿੰਦੇ ਆ। ਕਹਿੰਦੇ ਸੋ ਸੁਖ ਮੋਕੋ ਸੰਤ ਬਤਾਵੋ, ਤ੍ਰਿਸ਼ਨਾ ਬੂਝੇ ਮਨ ਤ੍ਰਿਪਤਾਵੋ। ਆਖਰ ਚ ਕਹਿੰਦੇ ਭਾਈ ਸਾਧ ਸੰਗ ਹਰ ਕੀਰਤਨ ਗਾਈਏ, ਕਹੋ ਨਾਨਕ ਵਡ ਭਾਗੀ ਪਾਈਏ, ਜਾਂ ਕੇ ਹਰ ਧਨ ਸੋਈ ਸੁਹੇਲਾ, ਪ੍ਰਭ ਕਿਰਪਾ ਤੇ ਸਾਧ ਸੰਗ ਮੇਲਾ। ਰਹਾਉ ਦੂਜਾ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਆਪ ਜੀਆਂ ਨੇ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦੇ ਆ, ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।